ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਕਿ ਚਾਰੇ ਪਾਸੇ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਤੁਸੀਂ ਹੈਰਾਨ ਹੋ ਜਾਓਗੇ ਕਿ ਕਿਵੇਂ ਚੋਰਾਂ ਦੇ ਵੱਲੋਂ ATM ਨੂੰ ਵੀ ਨਹੀਂ ਬਖਸ਼ਿਆ ਜਾਂਦਾ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਲੋਹੇ ਦੇ ਹਥਿਆਰਾਂ ਦੇ ਨਾਲ ਬੁਰੀ ਤਰੀਕੇ ਨਾਲ ਕੱਟਿਆ ਤੇ ਵਿੱਚੋਂ ਲੱਖਾਂ ਰੁਪਏ ਚੋਰੀ ਕਰਕੇ ਫਰਾਰ ਹੋ ਗਏ। ਮਾਮਲਾ jalandhar ਦੇ ਲੱਦੇਵਾਲੀ ਦੇ ਨੇੜਲੇ ਇੱਕ ATM ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ATM ਨੂੰ ਵੈਲਡਿੰਗ ਸੈੱਟ ਦੇ ਨਾਲ ਕੱਟ ਦਿੱਤਾ ਤੇ ਉਸ ਦੇ ਵਿੱਚੋਂ ਪੈਸੇ ਲੈ ਕੇ ਫਰਾਰ ਹੋ ਗਏ। ਇਸ ਤੋਂ ਇਲਾਵਾ ਪੁਲਿਸ ਨੇ CCTV ਕੈਮਰੇ ਦੇਖੇ ਤੇ ਇਸ ਤੋਂ ਬਾਅਦ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਮੈਂ ਅੱਜ ਡਿਊਟੀ ਅਫਸਰ ਹਾਂ।
ਜੀ।
ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ SBI ਦਾ ATM ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ 'ਤੇ ਪਹੁੰਚੋ। ਮੈਂ ਮੌਕੇ 'ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ATM ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਝਾੜੂ ਪੋਚਾ ਕਰਦਾ ਇੱਥੇ।
ਹੂੰ ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ 18 ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ 9:30 9:45 ਵਜੇ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੋਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ।
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ 6:30 ਵਜੇ ਆਇਆ ਲੋਕ ਖੋਲ੍ਹਣ ਵਾਸਤੇ ATM ਦਾ। ਜਦੋਂ ਆਇਆ ਤੇ ਲਈ ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੋਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ATM ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜਾ ਉਹਨਾਂ ਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈ।
ਕਿੰਨਾ ਕੈਸ਼ ਇਸ ਬਾਰੇ ਦੱਸਿਓ।
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗੀ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਇੱਥੇ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਉੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੈ।
ਇਹ ਦੱਸ, ਇਹ ਕੋਈ CCTV ਚ ਆਇਆ ਕਿੰਨੇ ਵਜੇ ਦੇ ਕਰੀਬ?
CCTV ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ 9, 9:30 ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ।
ਦੇਖਿਆ ਜਾਂਦਾ ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, CCTV ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ। ਇਹਨਾਂ ਦੇ ਨਹੀਂ ਚੱਲਦੇ ਵੀ ਸੀ ਅੰਦਰ?
ਉਹਦੇ ਬਾਰੇ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ
ਕੈਮਰੇ ਲੱਗੇ ਜਿੱਦਾਂ ATM ਦੇ
ਅੰਦਰ CCTV ਕੈਮਰੇ ਲੱਗੇ ਆ?
ਅੰਦਰ ਕੈਮਰੇ ਲੱਗੇ ਹੋਏ ਆ,
ਬਾਹਰ ਕੈਮਰੇ ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ATM ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਬੈਂਕ ਦਾ ਕੰਮ ਹੈ ਉਹਦੇ ਵਿੱਚ, ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਬੈਂਕ ਜੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ।
ਇਨਵੈਸਟੀਗੇਸ਼ਨ ਕਰਾਂਗੇ। ਉਹਨਾਂ ਨੇ ਕਿਹਾ ਕਿ ਮੈਂ ਉਹ ਪ੍ਰਾਈਵੇਟ ਜੌਬ ਕਰਦਾ, ਉਹਦਾ ਕੰਮ ਹੈ ਸਿਰਫ ਇਹਦੀ ਸਾਫ਼ ਸਫਾਈ ਕਰਨੀ ਬਿਲਡਿੰਗ ਇਹਦੀ ਜਿਹੜੀ ATM ਦੇ ਅੰਦਰ ਝਾੜੂ ਪੋਚਾ ਕਰਨ ਦਾ ਉਹਦਾ ਕੰਮ ਹੈ।
ਜੀ।
ਉਹ ਕਹਿੰਦਾ ਕੱਲ੍ਹ ਸ਼ਾਮੀ ਮੈਂ 9:30 9:45 ਵਜੇ ਜਿਹੜਾ ਮੈਂ ATM ਨੂੰ ਲੌਕ ਲਾ ਕੇ ਮੈਂ ਘਰ ਚਲਾ ਗਿਆ।
ਜੀ।
ਸਵੇਰੇ ਰੋਜ਼ਾਨਾ ਦੀ ਤਰ੍ਹਾਂ ਮੈਂ 6:30 ਕਰੀਬ ਜਿਹੜਾ ਉਹਨੂੰ ਖੋਲ੍ਹਣ ਵਾਸਤੇ ਆਇਆ ਲੌਕ ਦੇ। ਜਦੋਂ ਮੈਂ ਆਇਆ ਤਾਂ ਦੇਖਿਆ ਤੇ ਲੌਕ ਜਿਹੜਾ ਸੀਗਾ ਉਹਦਾ ਨਾਲ ਨਹੀਂ ਸੀ ਸ਼ਟਰ ਦੇ, ਜਿਹੜਾ ਉਹ ਲਾ ਕੇ ਗਿਆ ਸੀ ਸ਼ਟਰ ਲੌਕ ਨਾਲ ਨਹੀਂ ਸੀ।
ਜੀ।
ਤੇ ਉਹਨੇ ਜਦੋਂ ਸ਼ਟਰ ਨੂੰ ਚੱਕ ਕੇ ਦੇਖਿਆ ਤੇ ਅੰਦਰੋਂ ਜਿਹੜੀ ਅੰਦਰ ਮਸ਼ੀਨ ਲੱਗੀ ATM ਦੀ, ਉਹਦੇ ਵਿੱਚੋਂ ਜਿਹੜੀ ਹੈ ਉਹ ਮਸ਼ੀਨ ਨੂੰ ਕਿਸੇ ਨਾਮਲੂਮ ਵਿਅਕਤੀਆਂ ਵੱਲੋਂ ਗੈਸ ਕਟਰ ਦੇ ਨਾਲ ਕੱਟ।
ਖੈਰ, ਦੇਖਿਆ ਜਾ ਸਕਦਾ ਤਾਂ ਹੁਣ ਇਹਨਾਂ ਚੋਰਾਂ ਨੇ ਆਪਣੇ ਕੋਲ ਅਜਿਹੇ ਹਥਿਆਰ ਰੱਖੇ ਹੋਏ ਨੇ ਤਾਂ ਕਿ ਕਿਤੋਂ ਵੀ ਇਹ ਚੋਰੀ ਦੀ ਲੁੱਟ ਕਰਕੇ ਖਾਲੀ ਵਾਪਿਸ ਨਾ ਪਰਤਣ ਤੇ ਅਜਿਹੇ ਹਥਿਆਰਾਂ ਦੇ ਨਾਲ ਇਹਨਾਂ ਦੇ ਵੱਲੋਂ ਉੱਥੋਂ ਜਿਹੜੀ ਕਿ ਚੋਰੀ ਕੀਤੀ ਜਾਂਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।